ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਅਸੀਂ ਮਾਨਸਾ ਏਰੀਏ ਤੋਂ ਆਏ ਆਂਗੇ, ਪਿੰਡ ਖਿੱਲਣ ਹੈਗਾ। ਕੋਟਲੀ ਕਲਾਂ। ਕੋਟਲੀ ਕਲਾਂ ਤੋਂ ਨੇ ਇਹ ਬਾਈ, ਦੋ ਟਰੈਕਟਰ ਨੇ ਇਹਨਾਂ ਕੋਲੇ ਵੀ। ਅਸੀਂ ਹੜ੍ਹ ਪੀੜਤਾਂ ਖਾਤਰ ਰਾਸ਼ਨ ਲੈ ਕੇ ਗਏ ਸੀ ਬਾਈ, ਸ਼ਰਧਾ ਨਾਲ ਗਏ ਸੀ ਤੇ ਅੱਗੇ ਜਾ ਕੇ ਉੱਥੇ ਲੁੱਟ ਖੋਹ ਬੜੀ ਹੁੰਦੀ ਹੈਗੀ। ਲੋਕ ਰੱਜੇ ਬੈਠੇ ਨੇਗੇ, ਟਰਾਲੀਆਂ 'ਚੋਂ ਚੱਕ ਚੱਕ ਹੀ ਲੈ ਜਾਂਦੇ ਨੇ ਰਾਸ਼ਨ।
ਇੱਕ 36-30 ਟਰੈਕਟਰ ਰਾਤ ਅਜਨਾਲੇ ਚੋਰੀ ਹੋਇਆ ਗਾ ਬਾਈ ਚੌਂਕ ਦੇ ਵਿੱਚੋਂ। ਉਹ ਬੰਦੇ ਟਰਾਲੀ ਕੱਢ ਕੇ ਉਹ ਪਿੱਛੇ ਛੱਡੇ, ਉੱਥੇ ਬੰਦੇ ਛੱਡੇ, ਆਪ ਉਹ ਲੰਗਰ ਛਕਣ ਆ ਗਏ ਉਰੇ। ਤੇ ਉੱਥੇ ਉਹਨਾਂ ਨੇ ਢਾਬੇ ਤੇ ਜਦੋਂ ਟਰੈਕਟਰ ਖੜ੍ਹਾ ਕੇ ਅੰਦਰ ਗਏ ਤੇ ਆਉਂਦਿਆਂ ਨੂੰ 20 ਮਿੰਟਾਂ ਬਾਅਦ ਟਰੈਕਟਰ ਚੋਰੀ ਹੋ ਗਿਆ। ਤੇ ਇਸ ਕਰਕੇ ਬਈ ਆਪਦੀਆਂ ਮਸ਼ੀਨਰੀਆਂ ਸੁੰਨੀਆਂ ਨਾ ਛੱਡੋ ਯਾਰ, ਤੇ ਧਿਆਨ ਰੱਖੋ। ਦੂਜੀ ਗੱਲ ਭਰਾ, ਜਦੋਂ ਇਹ ਬੰਦੇ ਸਮਾਨ ਲੈਂਦੇ ਆ ਨਾ, ਜਿਹੜੇ ਰੋਡਾਂ ਤੇ ਬੈਠੇ ਆ, ਉਹ ਰੱਜੇ ਬੈਠੇ ਹੈਗੇ ਆਪਣੇ ਲੋਕ ਰੋਡਾਂ ਤੇ ਆ ਮੁੜੀ ਜਾਂਦੇ ਆ ਸਮਾਨ ਲਾਹ ਲਾ। ਪਰ ਇਹਨਾਂ ਬੰਦੇ ਵਿੱਚ ਬਹੁਤ ਬੇਕਾਰ ਹੋ ਗਏ, ਸਮਾਨ ਵੱਧ ਲਾਹ ਲੈਂਦੇ ਹੈਗੇ ਤੇ ਮਗਰੋਂ ਸਮਾਨ ਵੇਚੀ ਜਾਂਦੇ ਹੈਗੇ। ਇਸ ਕਰਕੇ ਭਰਾ, ਹਜੇ ਤੁਸੀਂ 10-12 ਦਿਨ ਰੁਕੋ, ਜਿੰਨਾ ਕੋਸ਼ਿਸ਼ ਕਰ ਸਕਦੇ ਹੋ, ਰੁਕ ਸਕਦੇ ਹੋ, ਰੁਕੋ। ਇਹੀ ਪੈਸਾ ਆਪਾਂ ਉਹਦਾ ਜਦੋਂ ਇਹਨਾਂ ਦੇ ਵਾਹਣ ਪੱਧਰ ਕਰਨੇ ਹੋਏ, ਮਿੱਟੀ ਜਿਹੜੀ ਰੇਗ ਆਈ ਆ ਚੱਕਣੀ ਹੋਈ, ਉਦੋਂ ਲਾ ਦਿਆਂਗੇ, ਹੁਣ ਨਾ ਬਰਬਾਦ ਕਰੋ। ਜਾਂ ਉੱਥੇ ਜਾਓ ਜਿਹੜੇ ਪਿੰਡਾਂ 'ਚ ਪਾਣੀ ਲੰਘ ਗਿਆ, ਉੱਥੇ ਨਾ ਜਾਓ, ਜਾਓ ਤੁਸੀਂ ਉੱਥੇ ਜਿੱਥੇ ਪਾਣੀ ਅੱਗੇ ਵਗ ਗਿਆ, ਮਾਰ ਪਏਗੀ। ਹਜੇ ਇਹਨਾਂ ਧੱਕਾ ਕਰੀ ਜਾਂਦੇ ਆ।
ਖੋਹ ਖੋਹ ਚੀਜ਼ਾਂ ਲੈ ਜਾਂਦੇ ਨੇ। ਨਾਲੇ ਧੱਕਾ ਕਰੀ ਜਾਂਦੇ ਆ।
ਵਿੱਚੋਂ ਐਂ ਖਿੱਚਦੇ ਆ ਸਮਾਨ ਫੜ ਫੜ ਕੇ। ਜਿਹਨੂੰ ਲੋੜ ਹੋਊਗੀ ਬਾਈ, ਉਹ ਐਂ ਕਹੂਗਾ ਵੀ ਸਾਨੂੰ ਬਾਈ ਇੱਥੇ ਸਮਾਨ ਧਰ ਦਿਓ।
ਨਾਲੇ ਬਾਈ ਨਾ
ਇਹਦਾ ਲਾ ਮੋਟਰਸਾਈਕਲ ਲੈਂਦੇ ਆ ਮਗਰ ਲਾ ਤੇ ਮੋਟਰਸਾਈਕਲ ਲਾ ਲਾ ਕੇ ਵੀ ਕਿਤੇ ਤਾਂ ਬੰਦਾ ਦੇਊ ਵੀ ਸਮਾਨ।
ਹਾਂ।
ਜਿਹੜੇ ਬੰਦਿਆਂ ਨੂੰ ਬਾਈ ਲੋੜ ਆ, ਦੇਖੋ, ਉਹਨਾਂ ਦੇ ਘਰਾਂ 'ਚ ਸਮਾਨ ਜਾਂਦਾ।
ਕੱਲ੍ਹ ਬਾਈ ਲਿਫਾਫੇ ਪਾੜਤੇ ਸਾਡੇ, ਪੁੱਛ ਲਓ।
ਬਹੁਤ ਸੱਟਾਂ ਵੀ ਮਾਰੀਆਂ ਬਾਈ ਪਿੱਛੇ ਬਹੁਤ ਬੰਦਿਆਂ ਨੇ।
ਬਾਈ, ਇਹ ਕ੍ਰਿਸਚਨ, ਜਿਹੜੇ ਕ੍ਰਿਸਚਨ ਨੇ ਧਰਮ ਬਦਲੇ ਲੋਕਾਂ ਨੇ। ਹੁਣ ਉਹਨਾਂ ਦਾ ਹੀ ਤਾਂ ਕੋਈ ਕ੍ਰਿਸਚਨ, ਉਹਨਾਂ ਦਾ ਕੋਈ ਕਰਿਆ ਨਹੀਂ ਜਾਂ ਪਾਸਟਰਾਂ ਨੇ ਕੁਛ। ਉਹ ਕੀ ਕਰ ਰਹੇ ਨੇਗੇ ਹੁਣ? ਆਪਣੇ ਬੰਦਿਆਂ ਨੂੰ ਲੁੱਟਮਾਰ ਕਰ ਰਹੇ ਆ ਤੇ ਲੁੱਟਮਾਰ ਮਚਾ ਰਹੇ ਆ।
ਨਾਲੇ ਬਾਈ ਹੱਸਦੇ ਮਗਰੋਂ।
ਹੱਸਦੇ ਵੀ ਆ, ਹਾਂ।
ਸਮਾਨ ਲੈ ਕੇ ਹੱਸਦੇ ਮਗਰੋਂ।
ਨਹੀਂ, ਨਹੀਂ, ਤਾਂ ਜੋ ਕੱਲ੍ਹ ਨੂੰ ਲੋਕਾਂ ਦਾ ਧਰਮ ਪਰਿਵਰਤਨ ਕਰ ਸਕਣ।
ਸਮਾਨ ਲੈ ਕੇ
ਹੋਰ ਉਹਨਾਂ ਦੀ ਮਦਦ ਕਰਨ ਪਹੁੰਚਿਆ ਨਹੀਂ ਪਾਸਟਰ ਕੋਈ।
ਤੇ ਸਾਨੂੰ ਸਿਵਗਾ ਬਾਈ ਉੱਥੇ ਦੇਣਾ। ਤੇ ਮਗਰੋਂ ਉੱਥੇ ਨਾ ਪੰਡਾਂ ਬੰਨ੍ਹੀ ਰੱਖੀ ਸਮਾਨ ਦੀਆਂ।
ਵੀਡੀਓ ਨਹੀਂ ਪਾਉਂਦੇ ਅਸੀਂ, ਆਪਾਂ ਐਂ ਕਹਿੰਦੇ ਵੀ ਤੁਸੀਂ ਮਸ਼ੀਨਰੀ ਆਪਾਂ ਤੋੜਦੇ ਤੁਰੇ ਆਉਣੇ ਆ ਭਰਾ, ਮਾੜਾ ਜਿਹਾ ਪੂਰੇ ਕੰਟੈਕਟ ਕਰਕੇ ਆਓ। ਤੇ ਇੱਕ ਇਹਨਾਂ ਨੇੜੇ ਵਾਲੇ ਪਿੰਡਾਂ ਨੂੰ ਵਾਰ-ਵਾਰ ਇਹੀ ਬੇਨਤੀ ਵੀ ਆਪੋ ਆਪਣੇ ਸਾਧਨ ਲਿਆ ਕੇ ਸੜਕਾਂ ਤੋਂ ਸਮਾਨ ਲਿਜਾਓ, ਆਪਣੇ ਪਿੰਡਾਂ 'ਚ ਤੁਸੀਂ ਆਪ ਵੰਡੋ।
ਬਾਈ।
ਤੇ ਜਿਹੜੇ ਪਿੰਡਾਂ 'ਚ ਲੁੱਟ ਖੋਹ ਹੋ ਰਹੀ ਆ, ਮਾੜਾ ਜਿਹਾ ਤੁਸੀਂ ਵੀ ਬਾਈ ਆਪ ਪਿੰਡਾਂ ਦੇ ਹੋ ਕੇ ਇਹਨਾਂ ਨੂੰ ਸੜਕਾਂ ਤੇ ਲੋ ਜ਼ਿਮੀਂਦਾਰਾਂ ਨੂੰ ਕਹੋ ਵੀ ਬਾਈ ਇੱਥੇ ਸਮਾਨ ਆਮ ਹੋ ਗਿਆ।
ਨਾਲੇ ਬਾਈ, ਜਦੋਂ ਸਾਡਾ ਸਮਾਨ ਖੋਹੰਦੇ ਸੀ ਉੱਥੇ, ਤੇ ਅਸੀਂ ਜ਼ਿਮੀਂਦਾਰਾਂ ਨੂੰ ਉੱਥੋਂ ਦਿਆਂ ਨੂੰ ਆਖਿਆ ਵੀ ਤੁਸੀਂ ਸਾਡੇ ਨਾਲ ਲੱਗੋ। ਹੁਣ ਆਪਾਂ ਨੂੰ ਪਤਾ ਹੀ ਨਹੀਂ ਜਦੋਂ ਵੀ ਏਰੀਆ ਇਹਨਾਂ ਦਾ, ਇਹਨਾਂ ਦਾ ਕੀ ਪਤਾ ਚੁੰਬੜ ਜਾਣਾ। ਤੇ ਬਾਈ ਉਹ ਸਾਡੇ ਨਾਲ ਨਹੀਂ ਲੱਗੇ। ਬਾਈ ਆਪਾਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਆਂ ਵੀ ਹੁਣ ਰਾਸ਼ਨ ਨਾ ਲਿਆਉਣਾ। ਜਦੋਂ ਗਾਹਾਂ ਮਿੱਟੀਆਂ ਚੱਕਣੀਆਂ ਹੋਈਆਂ, ਉਦੋਂ ਬਈ ਆਪਦੇ ਟਰੈਕਟਰ ਲਿਆ ਕੇ ਤੇਲ ਪਾਣੀ ਪਾ ਕੇ ਉਦੋਂ।